ਵਾਰ ਵਾਲਿਆਂ ਦੇ ਮੁੰਡਿਆ ਦੇਖੋ ਹੀ ਸ਼ਰਾਬਾਂ ਪੀਂਦੇ ਆ ਸਿਕਟਾ ਪੀਂਦੇ ਆ ਕੁਲੀਪਾ ਲਾਉਂਦੇ ਆ ਵੇਚਦੇ ਚੰਦੂਆ ਸਾਹਿਬ ਦੇ ਆ ਦੇ ਕੰਮ ਸਿਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਬੜੀ ਮਾੜੀ ਘਰਤੂਤ ਜਿਨੇ ਸਾਡਿਆਂ ਸਾਰਿਆਂ ਦਾ ਸਿਰ ਢੀਵਾ ਕੀਤਾ ਲੁਧਿਆਣੇ ਤੋਂ ਵੀਡੀਓ ਹੋਈ ਸੀਗੀ ਵਾਇਰਲ ਤੇ ਨਾਮ ਸੀ ਮਹਿਕਦੀਪ ਸਿੰਘ ਤੇ ਜਦੋਂ ਕੱਲੋ ਵੀਡੀਓ ਪਈ ਆ ਤੇ ਇਹ ਉਸ ਬੱਚੇ ਦੇ ਮੂਰਖ ਹੈ ਵੈਸੇ ਦਾ ਮੂਰਖ ਕਾਵਾਂਗੇ ਉਹਦੇ ਮਾਤਾ ਪਿਤਾ ਜੀ ਸਰਦਾਰ ਗੁਰਵਿੰਦਰ ਸਿੰਘ ਜੀ ਖੜੇ ਨੇ ਸਾਡੀ ਭੈਣ ਖੜੀ ਆ ਨਾਲ ਉਹ ਬੱਚੇ ਦੀ ਮਾਂ ਖੜੀ ਆ ਉਹ ਕਹਿੰਦੇ ਵੀ ਪੁੱਤ ਕੁੱਤ ਹੋ ਜਾਂਦੇ ਨੇ ਮਾਪੇ ਕਮਾਪੇ ਨਹੀਂ ਹੁੰਦੇ ਪਰ ਮੈਂ ਇਹ ਆਪ ਹੀ ਮਤਲਬ ਇਹਨਾਂ ਨੇ ਜਦੋਂ ਇਹ ਗੱਲ ਹੋਈ ਆਪਣੇ ਬੱਚੇ ਨੂੰ ਆਪ ਹੀ ਬੇਦਖਲ ਜਿਹੜਾ ਕਰਤਾ ਕਹਿੰਦੇ ਕੋਈ ਸਾਡਾ ਲੈਣਾ ਨਹੀਂ ਕੋਈ ਦੇਣਾ ਨਹੀਂ ਕੋਈ ਸਾਡਾ ਤਾਂ ਨਾ ਵਰਤ ਵਰਤਾਵ ਨਹੀਂ ਕਿਉਂਕਿ ਉਹਨੇ ਜੋ ਕਰਤੂਤ ਕੀਤੀ ਆ ਉਹਦੇ ਨਾਲ ਪਰਿਵਾਰ ਦਾ ਤੇ ਨਹੀਂ ਪਰਿਵਾਰ ਤੇ ਇੱਕ ਬੜੀ ਛੋਟੀ ਜੀ ਗੱਲ ਆ ਪੂਰੀ ਕੌਮ ਦਾ ਜਿਹੜਾ ਸਿਰ ਨੀਵਾ ਆ ਤੇ ਵੀਰ ਗੁਰਵਿੰਦਰ ਸਿੰਘ ਜੀ ਬੱਚੇ ਦੇ ਪਿਤਾ ਜੀ ਨੇ ਉਸ ਮੂਰਖ ਪ੍ਰਾਣੀ ਦੇ ਜਿਨੇ ਐਸੀ ਮਾੜੀ ਕਰਤੂਤ ਕੀਤੀ ਆ ਤੇ ਗੁਰਵਿੰਦਰ ਸਿੰਘ ਜੀ ਕੀ ਕਹਣਾ ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ ਦੱਸੋ ਫਿਰ ਤੁਸੀਂ ਆ ਕੀ ਕੁਛ ਕੀਤਾ ਵਾਹਿਰੂ ਜੀ ਦਾ ਖਾਲਸਾ ਵਾਹਿਰੂ ਜੀ ਦੀ ਫਤਿਹ ਪਹਿਲੇ ਤਾਂ ਮੈਂ ਸਾਰੀ ਸੰਗਤ ਕੋਲੋਂ ਸਿੱਖ ਕੌਮ ਕੋਲੋਂ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਮਾਫੀ ਮੰਗਦਾ ਕਿ ਜੋ ਮੇਰੇ ਬੱਚੇ ਨੇ ਕਰਤੂਤ ਕੀਤੀ ਹੈ ਨਿਹਾਇਤੀ ਨਿਕਰੋਗ ਹੈ ਦਸਯੋਗ ਨਹੀਂ ਹੈ ਮਾਫ ਕਰਨਯੋਗ ਨਹੀਂ ਹੈ ਪਰ ਮੈਂ ਇਸ ਨੂੰ ਪਹਿਲੇ ਇਹ ਡੰਡ ਲਾ ਦਿੱਤਾ ਮੈਂ ਇਸ ਨੂੰ ਆਪਣੀ ਜਿਦਾਤ ਚਲ ਅਚਲ ਤੋਂ ਆਪਣੇ ਪਰਿਵਾਰ ਤੋਂ ਬੇਦਖਲ ਕਰ ਦਿੱਤਾ ਹੈ ਅੱਜ ਤੋਂ ਮੇਰਾ ਮੇਰੇ ਪਰਿਵਾਰ ਨਾਲ ਇਸ ਦਾ ਕੋਈ ਵਾਸਤਾ ਨਹੀਂ ਹੈ ਸਿੰਘ ਸਿੱਖ ਸੰਗਤ ਜੋ ਅਕਾਲ ਪੁਰਖ ਸਾਹਿਬ ਜੋ ਮੈਨੂੰ ਮੇਰੇ ਪਰਿਵਾਰ ਨੂੰ ਸਜ਼ਾ ਦੇਣਗੇ ਮੇਰੇ ਬੱਚੇ ਦੀ ਕਰਤੂਤ ਦੀ ਮੈਂ ਉਹ ਪੁੱਤਾਂ ਦਾ ਵਾਇਗਲ ਮੇਰੀ ਤਾਂ ਆ ਆ ਦੇਖੋ ਵੀ ਔਲਾਦ ਕਰਦੀ ਔਲਾਦ ਮਾੜਾ ਤੇ ਭੁਗਤਣਾ ਮਾਂ ਪਿਓ ਨੂੰ ਪੈਂਦਾ ਮਾਂ ਦਾ ਵੀ ਰੋ ਰੋ ਕੇ ਬੁਰਾ ਆਲਾ ਪਿਓ ਦਾ ਵੀ ਪਰ ਕਰਤੂਤਾਂ ਲਾਦਦੀਆਂ ਨੇ ਤੇ ਭੁਗਤਣਾ ਮਾਂ ਪਿਓ ਨੂੰ ਪੈਂਦਾ ਪਿਆ ਪਿੱਛੇ ਮੈਂ ਭੂਆ ਵੀ ਬੈਠੀ ਹੈ ਭੂਆ ਵੀ ਜਿਹੜੀ ਬੱਚੇ ਦੀ ਉਹ ਵੀ ਮੈਂ ਵੇਖਦਾ ਵੀ ਰੋ ਰਹੀ ਆ ਚਲੋ ਗੁਰੂ ਸਾਹਿਬ ਕਿਰਪਾ ਕਰਨ ਬਾਕੀ ਕਰਤੂਤਤਾ ਬਹੁਤ ਮਾੜੀ ਆ ਤੇ ਬਾਕੀ ਮਿੱਤਰ ਜਿੱਦਨ ਸਾਨੂੰ ਮਿਲੇਗਾ ਤੈਨੂੰ ਦੱਸਾਂਗੇ ਤਾਂ ਜਰੂਰ ਕਹਿੰਦੇ ਹੈ ਘਰੇ ਘਰੇ ਕੇ ਛੱਡ ਕੇ ਲੰਘਿਆ ਕਰੋ ਘਰ ਕੱਲ ਤਾਂ ਛੱਡ ਕੇ ਚਲਾ ਗਿਆ ਜੀ ਘਰ ਸੰਦ ਕੇ ਚਲਾ ਗਿਆ ਚਲੋ ਬਾਕੀ ਸੰਗਤ ਜੀ ਇਹ ਪਰਿਵਾਰ ਆ ਇਹਨਾਂ ਨੇ ਚਲੋ ਆਪਣੇ ਆਪ ਹੀ ਲਿਖਾ ਕੇ ਲਿਆਏ ਨੇ ਚਲੋ ਇਹ ਤਾਂ ਲਿਖਣਾ ਤਾਂ ਇੱਕ ਫਾਰਮੈਲਿਟੀਆ ਹੁੰਦੀਆਂ ਨੇ ਮੇਰੇ ਮੇਰਾ ਮੰਨਣਾ ਇਹ ਹੈ ਵੀ ਜਿਹਨੇ ਕਰਨਾ ਉਹਨੇ ਦਿਲੋਂ ਹੀ ਕਰ ਦੇਣਾ ਜਿਹਨੇ ਨਹੀਂ ਕਰਨਾ ਉਹਨੇ ਲਿਖ ਕੇ ਵੀ ਨਹੀਂ ਕਰਨਾ ਪਰ ਅਸੀਂ ਉਮੀਦ ਕਰਾਂਗੇ ਵੀ ਫੇਰ ਵੀ ਉਹ ਬੱਚਾ ਜਿਹੜਾ ਉਹ ਕਿਸੇ ਪਾਸੇ ਸਿੱਧੇ ਰਾਹੇ ਪਏ ਕਿਉਂਕਿ ਉਹਨੇ ਕਰਤੂਤ ਜਿਹੜੀ ਆ ਉਹਨੇ ਬੜੀ ਮਾੜੀ ਕੀਤੀ ਆ ਬਹੁਤ ਮਾੜੀ ਕਰਤੂਤ ਜਿਹੜੀ ਆ ਉਹਨੇ ਕੀਤੀ ਆ ਤੇ ਸਾਡੀ ਤਾਂ ਕੋਈ ਨਹੀਂ ਉਹ ਹੁਣ ਭੁਗਤਣਾ ਤੇ ਪੈਣਾ ਹੀ ਆ ਨਾ ਭੁਗਤਣਾ ਤੇ ਪੈਣਾ ਹੀ ਆ ਪਰ ਫੇਰ ਵੀ ਤੁਸੀਂ ਤਗੜੇ ਹੋ ਜਿਹੜਾ ਤੁਸੀਂ ਐਡਾ ਫੈਸਲਾ ਵੀ ਤੁਸੀਂ ਕਹੇ ਵੀ ਉਹਨੂੰ ਵੀ ਜੋ ਮਰਜ਼ੀ ਜਿੱਥੇ ਮਰਜ਼ੀ ਜਾਵੇ ਜੋ ਮਰਜ਼ੀ ਕਰਿਆ ਸੀ ਕਿ ਲੈਣਾ ਦੇਣਾ ਉਹਦੇ ਤੋਂ ਚਲੋ ਪਰ ਫੇਰ ਵੀ ਅਸੀਂ ਅਰਦਾਸ ਕਰਾਂਗੇ ਗੁਰੂ ਸਾਹਿਬ ਅੱਗੇ ਵੀ ਕੋਈ ਭੁੱਲਿਆ ਆਪਣੇ ਘਰ ਵਾਪਸ ਆ ਜੇ ਤੇ ਚੰਗਾ ਹੁੰਦਾ ਘਰ ਵਾਪਸ ਆ ਜੇ ਚੰਗਾ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ